ਇੱਕ ਓੰਕਾਰ ਸਤਿਗੁਰ ਪ੍ਰਸਾਦਿ। waheguru ji ki Fateh। ਪਾਤਸ਼ਾਹੀ 10ਵੀਂ। ਤ੍ਵ ਪ੍ਰਸਾਦਿ ਸਵੱਯੇ। ਸ੍ਰਾਵਕ ਸਿੱਧ ਸਮੂਹ ਸਿਧਾਨ ਕੇ ਦੇਖ ਰਹਿਓ ਕਰ ਜੋਗ ਜਤੀ ਕੇ। ਸਾਰੇ ਦੇਸ਼ ਕੋ ਦੇਖ ਰਹਿਓ ਮਤ, ਕੋ ਨਹੀਂ ਦੇਖਤ ਪ੍ਰਾਨਪਤੀ ਕੇ। ਮਾਤੇ ਮਤੰਗ ਜਰੇ ਜਰ ਸੰਗ ਅਨੂਪ ਤੰਗ ਸੁਰੰਗ ਸੁਹਾਰੇ। ਭਾਰੀ ਬੁਝਾਨ ਕੇ ਭੂਪ ਭਲੇ ਵਿਦਿਆ ਵਿਚਾਰੇ। ਜੀਤ ਫਿਰੈ ਸਭ ਦੇਹ ਦਿਛਨ ਕੋ ਬਾਜਤ ਢੋਲ ਮ੍ਰਿਦੰਗ ਨਗਾਰੇ। ਭੂਤ ਭਵਿਖ ਭਵਾਨ ਕੇ ਭੂਪਤ ਕੌਣ ਗਨੇ ਨਹੀਂ ਜਾਤ ਵਿਚਾਰੇ। ਤੀਰਥ ਨਾਨ ਦਇਆ ਦਨ ਦਾਨ ਸੰਜਮ ਨੇਮ ਨੇਕ ਵਿਸ਼ੇਖੈ। ਪਉਣਹਾਰ ਜਤੀ ਧਾਰ ਤਪ ਸੁਭ ਚਾਰ ਸਾਰ ਕੇ ਦੇਖੈ। ਸਿੱਧ ਪਾਦ ਅੰਤ ਵਾਸ ਸਾਸਨਾ ਦੁਰਜਾਂਤ ਲੈਂਗੇ। ਹੋਰ ਰੀਨ ਮਰੋੜ ਵਾਸਨ ਮਾਤੇ ਮਤੰਗ ਨ ਮਾਨ ਮਲੈਂਗੇ। ਵੀਰ ਪਾਰ ਵੱਡੇ ਵਰਿਆਰ ਵਿਚਾਰੇ ਥਾਰ ਕੇ ਧਾਰ ਪਛਈਆ। ਗਾੜ ਗੜਾਨ ਕੇ ਤੋੜਨਹਾਰ ਸੋ ਬਾਤ ਨਹੀਂ ਚੱਕ ਚਾਰ ਲਵਈਆ। ਦਾਨਵ ਦੇਵ ਬ੍ਰਿੰਦ ਨਿਸਾਚਰ ਭੂਤ ਭਵਿਖ ਭਵਾਨ ਜਪੈਂਗੇ। ਪੁੰਨ ਪ੍ਰਤਾਪਨ ਬਾੜ ਜਾਏ ਧੁਨ ਪਾਪਨ ਕੇ ਪੁੰਨ ਛਪੈਂਗੇ। ਮਾਨਵ ਇੰਦਰ ਗਜੇਂਦਰ ਨਾਦ ਜੌਂ ਲੋਕੋ ਰਾਜ ਕਰੈਂਗੇ। ਹਮੇਸ਼ਰ ਬੇਸ਼ਨ ਸੱਚੀ ਪਤੰਦ ਫਿਸੇ ਫਾਸ ਪਰੈਂਗੇ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹੋ ਬਕ ਧਿਆਨ ਲਗਾਇਓ। ਬਾਸ ਕੇ ਬਗਿਆਨ ਸੋ ਬੈਠ ਕੈ ਐਸੇ ਐਸੇ ਬੈਸ ਬਿਤਾਇਓ। ਕਾਹੂ ਲੈ ਪਾਨ ਪੂਤ ਰਹੇ ਸਿਰ ਕਾਹੂ ਲੈ ਲਿੰਗਰ ਲਟਕਾਇਓ। ਭੂਪਤਾਨ ਕੋ ਪੂਜਤ ਪਛ ਕੋ ਮ੍ਰਿਤਾਨ ਕੋ ਪੂਜਨ ਧਾਇਓ। ਭੂਪਤਾਨ ਕੋ ਪੂਜਤ ਹੈ ਪਛ ਕੋ ਮ੍ਰਿਤਾਨ ਕੋ ਪੂਜਨ ਧਾਇਓ।